ਤੇਰਾਂ ਤਰੀਕ ਨੂੰ ਦਿੱਲੀ ਚੱਲਣ ਨੂੰ ਲੈ ਕੇ ਕਿਸਾਨ ਹਰਿਆਣਾ ਬਾਰਡਰ ਤੇ ਪਹੁੰਚੇ ਹੋਏ ਨੇ, ਲੇਕਿਨ ਕਿਸਾਨ ਆਗੂ ਸਾਡੇ ਨਾਲ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕਿਸ ਤਰ੍ਹਾਂ ਦੀ ਰਣਨੀਤੀ ਹੈ, ਲੇਕਿਨ ਜਿਹੜੀ ਹਰਿਆਣੇ ਦੀ ਸਰਕਾਰ ਹੈ ਉਸ ਦੇ ਵੱਲੋਂ ਜੋ ਬੈਰੀਕੇਡਿੰਗ ਕਰ ਦਿੱਤੀ ਗਈ ਹੈ, ਤਿੰਨ ਲੇਅਰਾਂ ਬਣਾ ਦਿੱਤੀਆਂ ਕਿਸਾਨਾਂ ਨੂੰ ਰੋਕਣ ਵਾਸਤੇ।
ਦੇਖੋ, ਇਹ ਲੇਰਾਂ ਕੁਛ ਨਹੀਂ ਕਰਦੀਆਂ। ਗੱਲ ਤਾਂ ਇਹ ਹੈ ਵੀ ਹੁਣ ਸਾਡੇ ਸਾਥੀਆਂ ਨੇ ਜਿਹੜਾ ਰੂਟ ਪਲਾਨ ਚੇਂਜ ਕਰ ਦਿੱਤਾ ਗਿਆ, ਉਸ ਤੋਂ ਬਾਅਦ ਅਸੀਂ ਵੀ ਹੁਣ ਸਾਡੀ ਅਗਲੀ ਰਣਨੀਤੀ ਦੇ ਤਹਿਤ ਜਿਹੜਾ ਅਸੀਂ ਵੀ ਪੰਜੂਆਣਾ ਨੂੰ ਨਿਕਲ ਰਹੇ ਹੈਗੇ, ਤਾਂ ਉਹ ਅਸੀਂ ਆਪਦਾ ਰੂਟ ਹੁਣ ਦੇਖਣਾ। ਇੱਧਰਲੇ ਰੂਟ ਜਿਹੜੇ ਹੁਣ ਡੱਬਵਾਲੀ ਦੇ ਬਾਰਡਰਾਂ ਤੇ ਮਲੋਟ ਜਾਂ ਬਠਿੰਡਾ ਸਾਈਡ ਤੋਂ ਜਿਹੜੇ ਸਾਥੀਆਂ ਨੇ ਆਉਣਾ ਸੀ, ਉਹ ਰੂਟ ਬਿਲਕੁਲ ਚੇਂਜ ਕਰਕੇ ਉਹਨਾਂ ਨੂੰ ਦੇ ਦਿੱਤਾ ਗਿਆ। ਰਾਜਸਥਾਨ ਵਾਲੇ ਭਰਾਵਾਂ ਨੂੰ ਹਜੇ ਰਾਜਸਥਾਨ 'ਚ BJP ਸਰਕਾਰ ਨੇ ਰੋਕਿਆ ਹੋਇਆ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ। ਉਹਨਾਂ ਦੀ ਮੀਟਿੰਗ ਚੱਲ ਰਹੀ ਸੀ, ਉਸ ਤੋਂ ਬਾਅਦ ਉਹਨਾਂ ਨਾਲ ਹਜੇ ਫਿਲਹਾਲ ਕੋਈ ਸੰਪਰਕ ਨਹੀਂ ਬਣ ਰਿਹਾ, ਤੇ ਜਿਵੇਂ ਉਹਨਾਂ ਨਾਲ ਕੋਈ ਸੰਪਰਕ ਬਣੂਗਾ ਅਸੀਂ ਉਹਦੇ ਤੇ ਕੰਮ ਕਰਾਂਗੇ। ਫਿਲਹਾਲ ਅਸੀਂ ਪੰਜੂਆਣਾ ਦੇ ਵਿੱਚ ਸਾਡੇ ਸਾਥੀਆਂ ਦਾ ਇੱਕ ਵੱਡਾ ਇਕੱਠ ਆ, ਉੱਥੇ ਪਹੁੰਚ ਰਹੇ ਹਾਂ। ਉੱਥੇ ਅਸੀਂ ਮਿਲ ਕੇ ਅੱਗੇ ਡੱਲੇਵਾਲ ਸਾਹਿਬ ਨਾਲ ਗੱਲ ਕਰਕੇ, ਮੰਨੂ ਹੋਰਾਂ ਨਾਲ ਗੱਲ ਕਰਕੇ ਅਗਲਾ ਫੈਸਲਾ ਲਵਾਂਗੇ।
ਪਿਛਲੀ ਵਾਰੀ ਨਾਲੋਂ ਕਿਸਾਨਾਂ ਦੇ ਵਿੱਚ ਇਸ ਵਾਰ ਕਿੰਨਾ ਕੁ ਜੋਸ਼ ਹੈ?
ਬਿਲਕੁਲ ਦੇਖੋਗੇ ਤੁਸੀਂ ਦੁੱਗਣਾ ਉਤਸ਼ਾਹ। ਪਿਛਲੀ ਵਾਰ ਜਿਹੜੇ ਲੋਕ ਰਹਿ ਗਏ ਸੀਗੇ, ਅੰਦੋਲਨ ਦਾ ਹਿੱਸਾ ਨਹੀਂ ਬਣੇ, ਉਹ ਇਸ ਵਾਰ ਸਾਡੇ ਨਾਲ ਆ ਕੇ ਸੜਕਾਂ ਤੇ ਬੈਠੇ ਆ। ਜੇ ਤੁਸੀਂ ਦੇਖੋਗੇ ਇਸ ਤੋਂ ਬਾਅਦ ਜੇ ਪੰਜੂਆਣਾ ਜਾਓਗੇ, ਉੱਥੇ ਤੁਹਾਨੂੰ ਵੱਡੇ ਇਕੱਠ ਮਿਲਣਗੇ। ਤੇ ਉਹ ਨਵੇਂ ਚਿਹਰੇ ਜਿਨ੍ਹਾਂ ਨੂੰ ਸਰਕਾਰ ਨੇ ਜਿਵੇਂ ਹੁਣ ਵੀ ਡਰਾਉਣ ਦੀ ਕੋਸ਼ਿਸ਼ ਕਰੀ ਹੈ, ਡਰਾਉਣ ਧਮਕਾਉਣ ਦੀ, ਉਹ ਸਾਥੀ ਸਾਡੇ ਉੱਥੇ ਮਿਲਣਗੇ ਤੁਹਾਨੂੰ। ਉਹ ਮੂਹਰੇ ਹੋ ਕੇ ਜਿਹੜੀਆਂ ਇਹ ਸਾਡੇ ਇੱਧਰ ਇਹਨਾਂ ਨੇ ਗੱਲਾਂ ਚਲਾਈਆਂ ਸੀ, ਅਸੀਂ ਤੁਹਾਡੇ ਰਜਿਸਟ੍ਰੇਸ਼ਨ ਕੈਂਸਲ ਕਰ ਦਾਂਗੇ, ਟਰੈਕਟਰਾਂ ਦੇ ਕੋਈ ਸਾਧਨ ਜੇ ਤੁਸੀਂ ਸੜਕਾਂ ਤੇ ਕੱਢੇ ਆ ਅਸੀਂ ਤੁਹਾਡੇ ਪਾਸਪੋਰਟ ਰੱਦ ਕਰ ਦਿਆਂਗੇ। ਸਾਡੇ ਨਾਲ ਦੋ ਚਾਰ ਸਾਥੀ ਇਹੋ ਜਿਹੇ ਵੀ ਫਿਰਦੇ ਜਿਨ੍ਹਾਂ ਦੇ ਕੈਨੇਡਾ ਦੇ ਵੀਜ਼ੇ ਆਏ ਹੋਏ ਆ, ਉਹ ਕਹਿੰਦੇ ਸਾਨੂੰ ਕੋਈ ਪਰਵਾਹ ਨਹੀਂ, ਪਹਿਲਾਂ ਅਸੀਂ ਸਾਡੀ ਰੋਟੀ ਦੀ ਲੜਾਈ ਲੜਨੀ ਆ, ਬਾਕੀ ਕੰਮ ਬਾਅਦ ਚ ਕਰਾਂਗੇ।
ਬਿਲਕੁਲ, ਰੋਟੀ ਦੀ ਲੜਾਈ ਲੱਗਣੀ ਹੈ। ਕਿਹੜੀਆਂ ਕਿਹੜੀਆਂ ਮੇਨ ਮੰਗਾਂ ਨੇ ਜਿਹੜੀਆਂ ਨੂੰ ਉੱਥੇ ਲਾਗੂ ਕਰਾਉਣਾ?
ਮੇਨ ਮੰਗ ਤਾਂ ਜੀ ਦੇਖੋ, ਇਹਨਾਂ ਨੇ ਜਿਹੜੀ ਸਾਡੇ ਨਾਲ ਵਾਅਦਾ ਖਿਲਾਫੀ ਕਰੀ ਆ, ਸਭ ਤੋਂ ਵੱਡੀ ਮੰਗ ਤਾਂ ਸੀ ਸਾਡੀ ਐਮ ਐਸ ਪੀ ਗਰੰਟੀ ਕਾਨੂੰਨ ਦੀ, ਠੀਕ ਹੈ। ਉਸ ਤੋਂ ਬਾਅਦ ਜਿਹੜੀਆਂ ਮਜ਼ਦੂਰਾਂ ਦੀਆਂ ਦਿਹਾੜੀਆਂ ਬਣਾਉਣੀਆਂ, ਜਿਹੜਾ ਮਨਰੇਗਾ ਦੇ ਤਹਿਤ ਉਹਨਾਂ ਨੂੰ ਕੰਮ ਦੀ ਗਰੰਟੀ ਦੇਣੀ, ਨਾਲ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਜਿਹੜੇ ਕਿਸਾਨਾਂ ਤੇ ਇਹਨਾਂ ਨੇ ਅੱਤਿਆਚਾਰ ਕੀਤਾ ਸੀਗਾ, ਉੱਥੇ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਜਾਂ ਜਿੰਨੇ ਵੀ ਜ਼ਖਮੀ ਹੋਏ ਸੀਗੇ, ਉਹਨਾਂ ਨੇ ਆਪਦੇ ਮੰਤਰੀਆਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਇਨਸਾਫ ਨੂੰ ਲੈ ਕੇ ਤੇ ਹੋਰ ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਜਿਹੜਾ ਦਿੱਲੀ ਜਾ ਰਹੇ ਸੀ।
ਬਿਲਕੁਲ, ਵਾਅਦਾ ਖਿਲਾਫੀ ਤਾਂ ਕੀਤੀ ਆ। ਕੇਂਦਰ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਵਾਸਤੇ ਬਹੁਤ ਕੁਝ ਕਰ ਕਰ ਰਹੇ ਹਾਂ, ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਾਂਗੇ, ਛੇ ਹਜ਼ਾਰ ਮਹੀਨਾ ਜਾਂ ਸਾਲ ਦੇ ਵਿੱਚ ਕਿਸਾਨਾਂ ਨੂੰ ਖਾਤੇ ਦੇਣਾ।
ਇਸ ਗੱਲ ਨਾਲ ਸਹਿਮਤ ਅਸੀਂ ਕਰ ਰਹੇ ਹਾਂ। ਸਾਡੇ ਵਾਸਤੇ ਆ ਕੰਧਾਂ ਕੱਢ ਰਹੇ ਆ, ਸਾਡੇ ਤੇ ਡੰਡੇ ਵਰ੍ਹਾ ਰਹੇ ਆ। ਆਹ ਹੁਣੇ ਹੁਣ ਸ਼ੰਭੂ ਤੋਂ ਖਬਰ ਆਈ ਆ, ਉੱਥੇ ਸਾਡੇ ਤੇ ਇਹ ਅੱਥਰੂ ਗੈਸ ਦੇ ਗੋਲੇ ਦਾਗ ਰਹੇ ਆ, ਡੰਡੇ ਸਾਡੇ ਤੇ ਦਾਗ ਰਹੇ ਆ, ਬਹੁਤ ਕਰ ਰਹੇ ਆ ਇਹਨਾਂ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਸ਼ਾਇਦ ਇਹ ਸਾਡੀ ਰੋਟੀ ਵੀ ਬੰਦ ਕਰ ਦੇਣ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਗੀ ਤੇ ਅਸੀਂ ਇਸ ਸਰਕਾਰ ਦੀ ਜੱਜ ਕੇ ਜਿਹੜੀ ਖਿਲਾਫੀ ਕਰਾਂਗੇ ਜੇ ਸਾਡੀ ਇਹ ਨਹੀਂ ਗੱਲ ਸੁਣਦੀ। ਅਸੀਂ ਤਾਂ ਸ਼ਾਂਤੀ ਨਾਲ ਜਾਣਾ ਚਾਹੁੰਦੇ ਸੀਗੇ, ਇਹਨਾਂ ਨੂੰ ਸਾਡਾ welcome ਕਰਨਾ ਚਾਹੀਦਾ ਸੀ, ਸਾਡੀਆਂ ਮੰਗਾਂ ਸੁਣਨੀਆਂ ਚਾਹੀਦੀਆਂ ਸੀ। ਅਸੀਂ ਦੇਸ਼ ਦੇ ਕਿਸਾਨ ਸੀਗੇ, ਕੋਈ ਅਸੀਂ ਆਤੰਕਵਾਦੀ ਨਹੀਂ ਸੀਗੇ, ਪਰ ਇਹ ਜਿਹੜਾ ਮਾੜਾ ਰੂਪ ਹੈ, ਇਹ ਤਾਨਾਸ਼ਾਹੀ ਰਵੱਈਆ ਜਿਹੜਾ ਅਪਣਾ ਰਹੇ ਆ, ਅਸੀਂ ਇਹਦੀ ਨਿਖੇਧੀ ਕਰਦੇ।
ਬਿਲਕੁਲ, ਕੇਂਦਰ ਸਰਕਾਰ ਦੇ ਵੱਲੋਂ ਜੋ ਤਾਨਾਸ਼ਾਹੀ ਰਵੱਈਆ ਅਪਣਾਇਆ ਜਾ ਰਿਹਾ ਉਸ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਜਿੱਥੇ ਕਿ ਕੇਂਦਰ ਸਰਕਾਰ ਦੀ ਨਿਖੇਧੀ ਕੀਤੀ ਜਾ ਰਹੀ ਹੈ, ਉੱਥੇ ਆਪਣੀ ਸ਼ਾਂਤਮਈ ਢੰਗ ਦੇ ਨਾਲ ਦਿੱਲੀ ਜਾਣਾ ਚਾਹੁੰਦੇ ਨੇ ਜੋ ਕਿਸਾਨ ਨੇ। ਦੇਸ਼ ਭਰ ਦਾ ਅੰਨਦਾਤਾ ਦਿੱਲੀ ਆਪਣੀਆਂ ਮੰਗਾਂ ਨੂੰ ਲੈ ਕੇ ਜਾਣਾ ਚਾਹੁੰਦਾ, ਤੇ ਲੇਕਿਨ ਜੋ ਸਰਕਾਰ ਹੈ ਉਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਕਿ ਕਿਸਾਨਾਂ ਦਾ ਕਹਿਣਾ ਕਿ ਜੇ ਅਸੀਂ ਰੂਟ ਡਾਈਵਰਟ ਕਰਕੇ ਫੇਰ ਵੀ ਕਿਵੇਂ ਨਾ ਕਿਵੇਂ ਕਰਕੇ ਦਿੱਲੀ ਪਹੁੰਚਾਂਗੇ। ਡੱਬਵਾਲੀ ਤੋਂ ਅਸ਼ਫਾਕ ਟੁੱਡੀ, A B P news.